ਛੋਟੀ ਬੱਚੀ ਅਰਦਾਸ ਕਰਾਉਂਦੀ ਹੈ ਮਹਾਰਾਜ ਆਪ ਦੇ ਚਰਨਾਂ ਦੇ ਵਿੱਚ, ਛੋਟੂ ਦੇ ਵੀਰ ਬਾਹਰ ਫਿਰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਨਿਸ਼ਾਨ ਸਿੰਘ, ਪਿੰਡ ਕੋਟਲੀ ਕੋਰੋਟਾਣਾ, ਤੇ ਅਸੀਂ ਲੰਗਰ ਲਾਇਆ। ਇੱਕ ਸੌ ਤਿੰਨ ਸਮਾਗਮ ਹੈ ਏਅਰਪੋਰਟ ਸਾਹਿਬ ਤੇ। ਪਿੰਡ ਦੇ ਸਹਿਯੋਗ ਨਾਲ, ਜਿੰਨੇ ਵੀ ਐਨ ਆਰ ਆਈ ਵੀਰ ਆ, ਉਹਨਾਂ ਦੇ ਸਹਿਯੋਗ ਦੇ ਨਾਲ ਆ ਤੇ ਆਪਣੇ ਮਤਲਬ ਪਿੰਡ ਵੱਲੋਂ ਲੱਗਾ ਹੈ। ਤੇ ਬਾਕੀ ਆ ਸਾਜਨ ਵੀਰ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੋ ਅੱਜ ਕੋਲਡ ਡਰਿੰਕ, ਜੂਸ ਅਤੇ ਫਰੂਟੀ ਦਾ ਲੰਗਰ ਲਾਇਆ ਪਿੰਡ ਕੋਟਲੀ ਘਰੋਟਾਣਾ ਵੱਲੋਂ ਅਤੇ ਨਾਲੇ ਸਾਡੇ ਐਨ ਆਰ ਆਈ ਵੀਰਾਂ ਵੱਲੋਂ, ਜੋ ਐਨ ਆਰ ਆਈ ਵੀਰਾਂ ਦਾ ਸਹਿਯੋਗ ਦੇ ਨਾਲ ਆਪਾਂ ਸਾਰਿਆਂ ਨੇ ਰਲ ਮਿਲ ਕੇ ਅੱਜ ਲੰਗਰ ਲਾਇਆ। ਆਪਣਾ ਇਹ ਕੋਟਲੀ ਘਰੋਟਾਣਾ ਵੱਲੋਂ ਤੇ ਐਨ ਆਰ ਆਈ ਵੀਰਾਂ ਵੱਲੋਂ ਦੂਜਾ ਲੰਗਰ ਆ ਜੂਸ ਅਤੇ ਕੋਲਡ ਡਰਿੰਕ ਦਾ। ਆਪਾਂ ਹੁਣ ਹਰ ਸਾਲ ਉਪਰਾਲਾ ਕਰਦੇ ਹਾਂ ਤੇ ਆਪਾਂ ਇਸੇ ਤਰ੍ਹਾਂ ਜੋ ਆਪਣਾ ਜੂਸ ਅਤੇ ਕੋਲਡ ਡਰਿੰਕ ਦਾ ਲੰਗਰ ਲਗਾਵਾਂਗੇ। ਜੋ ਆਪਣਾ ਇਹ ਅੰਮ੍ਰਿਤਸਰ ਸ਼ਹਿਰ, ਇੱਥੇ ਗੁਰੂ ਦੀ ਬਹੁਤ ਕਿਰਪਾ ਆ ਤੇ ਸਾਰੇ ਵਰਲਡ ਦੇ ਵਿੱਚ ਪਹਿਲਾ ਐਸਾ ਏਅਰਪੋਰਟ ਆ ਜਿਹਦੇ ਵਿੱਚ ਗੁਰਦੁਆਰਾ ਸਾਹਿਬ ਆ। ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦਾ ਇੱਥੇ ਸਥਾਨ ਆ। ਬਹੁਤ ਗੁਰੂ ਦੀ ਕਿਰਪਾ ਸਾਡੇ ਇੱਥੇ ਸਥਾਨ ਤੇ, ਤੇ ਬਹੁਤ ਸੰਗਤਾਂ ਨੇ, ਤੁਸੀਂ ਵੇਖ ਸਕਦੇ ਆਣ ਕੇ ਹਰ ਸਾਈਡ ਤੇ ਵੱਧ ਤੋਂ ਵੱਧ ਗੁਰੂ ਦੀ ਕਿਰਪਾ, ਵੱਧ ਤੋਂ ਵੱਧ ਸੰਗਤਾਂ ਨੇ ਲੰਗਰ ਲਾਏ ਇੱਥੇ। ਤੋ ਆਪਾਂ ਵੀ ਚਲੋ ਗੁਰੂ ਦੀ ਸਾਡੇ ਤੇ ਵੀ ਕਿਰਪਾ ਹੋਈ, ਗੁਰੂ ਨੇ ਬਖਸ਼ਿਸ਼ ਕੀਤੀ ਆ, ਆਪਾਂ ਵੀ ਗੁਰੂ ਦੀ ਕਿਰਪਾ ਨਾਲ ਲੰਗਰ ਲਗਾਇਆ ਹੈ। ਤੇ ਬਾਕੀ ਮਹਾਰਾਜ ਸਾਹਿਬ ਅੱਗੇ ਤੋਂ ਵੀ ਸਾਨੂੰ ਕਿਰਪਾ ਕਰਨ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਆਪਾਂ ਹਰ ਸਾਲ ਇੱਥੇ ਲੰਗਰ ਲਗਾਵਾਂਗੇ। ਸੋ ਇੰਨਾ ਕਹਿਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏ ਸੋ ਨਿਹਾਲ।
ਇਸ ਚੀਜ਼ ਦੇ ਨਾਲ ਜੁੜੋ।
ਇੱਕ ਆਪਾਂ ਨੌਜਵਾਨ ਪੀੜ੍ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜੋ ਨਸ਼ਿਆਂ ਨੂੰ ਛੱਡ ਕੇ ਗੁਰੂ ਦੇ ਲੰਗਰ ਲਗਾਓ। ਪਿੰਡ ਦੇ ਹੋ ਜਿੰਨੇ ਵੀ ਉਪਰਾਲੇ ਹੋਣ ਵਾਲੇ ਨੇ ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਜੀ ਨੂੰ, ਜੋ ਵੀ ਉਪਰਾਲੇ ਆਪਾਂ ਸਾਰੇ ਰਲ ਕੇ ਕਰਨੇ ਚਾਹੀਦੇ ਆ। ਆਪਾਂ ਸਾਰਿਆਂ ਨੂੰ ਰਲ ਕੇ ਹਰ ਇੱਕ ਕੰਮ ਵਿੱਚ ਅੱਗੇ ਆਉਣਾ ਚਾਹੀਦਾ ਹੈ। ਸਾਡੇ ਨਗਰ ਕੋਟਲੀ ਘਰੋਟਾਣਾ ਵੱਲੋਂ ਇਹ ਲੰਗਰ ਲਗਾਇਆ ਜਾਂਦਾ ਹੈ ਤੇ ਅਸੀਂ ਇੱਕ ਮਾਂ ਦੇ ਨਾਲ ਗੱਲ ਕਹਿੰਦੇ ਆ, ਸਾਡੇ ਪਿੰਡ ਦਾ ਇੱਕ ਵੀ ਨੌਜਵਾਨ ਜਿਹੜਾ ਆ ਉਹ ਨਸ਼ਾ ਨਹੀਂ ਕਰਦਾ, ਸਾਰੇ ਹੀ ਨੌਜਵਾਨ ਨਸ਼ਾ ਮੁਕਤ ਨੇ। ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਤੇ ਸਾਡੇ ਲਈ ਜੋ ਇਹ ਗੁਰੂ ਦੀ ਕਿਰਪਾ ਆ ਤੇ ਅਸੀਂ ਹਰ ਸਾਲ ਲੰਗਰ ਲਗਾਵਾਂਗੇ ਤੇ ਸਾਰੇ ਜਿੰਨੇ ਵੀ ਨੌਜਵਾਨ ਵੀਰ ਨੇ ਵੱਧ ਤੋਂ ਵੱਧ ਸਾਡਾ ਸਾਥ ਦਿੰਦੇ ਆ ਤੇ ਸਾਡੇ ਜਿੰਨੇ ਵੀ ਵੀਰ ਆ ਸਾਰੇ ਰਲ ਮਿਲ ਕੇ ਲੰਗਰ ਲਗਾਉਂਦੇ ਆ ਤੇ ਕੋਈ ਵੀ ਕਿਸੇ ਤੋਂ ਕੋਈ ਵੀ ਊਚ ਨੀਚ ਦੀ ਗੱਲ ਨਹੀਂ ਕਰਦੇ, ਜੋ ਗੁਰੂ ਦੀ ਕਿਰਪਾ ਆ।
ਅਸੀਂ ਇੱਥੇ ਵੀ ਲੰਗਰ ਲਗਾਉਂਦੇ ਆ ਤੇ ਅਨੰਦਪੁਰ ਸਾਹਿਬ ਵੀ ਲੰਗਰ ਲਗਾਈਦਾ ਆ ਤੇ ਆਪਾਂ ਸ਼ਹੀਦਾਂ ਸਾਹਿਬ ਵੀ ਲੰਗਰ ਲਾਉਂਦੇ ਆ ਬਾਬਾ ਦੀਪ ਸਿੰਘ ਜੀ ਦੇ ਵੀ। ਜਦੋਂ ਵੀ ਗੁਰੂ ਦੀ ਕਿਰਪਾ ਹੁੰਦੀ ਆ, ਆਪਾਂ ਰਲ ਮਿਲ ਕੇ ਜੋ ਸਾਰੀ ਸੰਗਤ ਦਾ ਸੰਯੋਗ ਹੁੰਦਾ, ਐਨ ਆਰ I ਵੀਰਾਂ ਦਾ ਸੰਯੋਗ ਹੁੰਦਾ ਆ, ਆਪਾਂ ਲੰਗਰ ਉਗਰਾਹੀ ਕਰਕੇ ਆਪਾਂ ਸਾਰੇ ਸੰਯੋਗ ਨਾਲ ਲੰਗਰ ਲਗਾਈਦਾ। ਆਪਾਂ ਸ਼ਹੀਦਾਂ ਸਾਹਿਬ ਵੀ ਥੋੜ੍ਹੇ ਦਿਨ ਪਹਿਲਾਂ ਲੱਸੀ ਦਾ ਲੰਗਰ ਲਗਾਇਆ ਸੀ ਤੇ ਬਾਅਦ 'ਚ ਵੀ ਆਪਾਂ ਇੱਥੇ ਹੁਣ ਜੋ ਬਾਬਾ ਜਾਵੰਦ ਸਿੰਘ ਦੇ ਮੇਲੇ 'ਤੇ ਆਪਾਂ ਲੰਗਰ ਲਗਾਇਆ ਆ। ਤੋ ਸਾਰੇ ਵੀਰਾਂ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਆ, ਸਾਰੀ ਨੌਜਵਾਨ ਪਿੰਡ ਦੀ ਪੀੜ੍ਹੀ ਇਕੱਠੀ ਹੋ ਕੇ ਇਹੋ ਜਿਹੇ ਕੰਮਾਂ ਵਿੱਚ ਅੱਗੇ ਆਓ, ਲੰਗਰ ਲਗਾਓ। ਜੋ ਆਪਣਾ ਇਹ ਆਪਾਂ ਇੱਕ ਉਪਰਾਲਾ ਜਾਂਦਾ ਆ ਦੇਸ਼ਾਂ ਵਿਦੇਸ਼ਾਂ ਵਿੱਚ, ਆਪਣੀਆਂ ਜੋ ਆਪਾਂ ਸੋਸ਼ਲ ਮੀਡੀਆ 'ਤੇ ਆਪਣਾ ਵੀਡੀਓ ਬਣਦੀਆਂ ਆ, ਸਾਰਾ ਕੁਝ ਆ, ਇਹ ਆਪਣੀ ਇੱਕ ਸਿੱਖ ਕੌਮ ਦੀ ਇਹ ਵਡਿਆਈ ਆ। ਸਾਰੇ ਆਪਣੇ ਇੰਟਰਨੈਸ਼ਨਲ ਵਹਿੰਦੇ ਆ ਤੇ ਜੋ ਲੰਗਰ ਲਗਾਉਣੇ, ਕੁਝ ਵੀ ਕਰਨਾ, ਕੋਈ ਕਿ ਮਾੜੇ ਦੀ ਮਦਦ ਕਰ ਦਿਓ, ਕੁਝ ਕਰ ਦਿਓ, ਇਹ ਬੜੀ ਤਗੜੀ ਗੱਲ ਆ। ਤੇ ਸਾਰਿਆਂ ਨੂੰ ਇਹੋ ਕਹਿਣਾ ਚਾਹੁੰਦੇ ਆ, ਵਾਹਿਗੁਰੂ ਸਾਰੇ ਲੰਗਰ ਲਗਾਓ, ਮਾੜੇ ਦੀ ਕਿਰਪਾ ਕਰੋ। ਸੋ ਇੰਨਾ ਹੀ ਕਹਿਣਾ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।